ਤੁਸੀਂ ਮਰੀਜ਼ਾਂ ਦਾ ਹਾਲ ਦੇਖੋ, ਕੀਮੋ ਲੱਗੀ ਹੈ ਮਰੀਜ਼ਾਂ ਦੇ, ਬੁਰਾ ਹਾਲ ਹੈ, ਬਿਲਕੀ ਜਾਂਦੇ ਆ। ਇੱਕ ਵੀ ਏਸੀ ਚੱਲਦਾ ਦਿਖਾ ਦਿਓ, ਤੁਹਾਡੇ 10 ਏਸੀ ਲੱਗੇ ਹੋਏ। ਕਿ ਜਿਹੜੀਆਂ ਐਕਸਪਾਇਰ ਡੇਟ ਦੀਆਂ ਦਵਾਈਆਂ ਚਾੜ੍ਹੀ ਜਾਂਦੇ ਆ। ਇਹਦੇ ਜਿਹੜੇ ਪਿਛਲੇ, ਚਲੋ, ਇਹ ਅਸੀਂ ਸਟੇਟਮੈਂਟ, ਅਸੀਂ ਕੋਈ ਹਵਾ ਸਟੇਟਮੈਂਟ ਨਹੀਂ ਦੇ ਰਹੇ।
ਨਹੀਂ, ਕੋਈ ਇਹੋ ਜਿਹਾ ਗਲਤ
ਨਹੀਂ। ਅਸੀਂ ਕੋਈ ਇੱਧਰ ਉੱਧਰ ਖਰਚਾ ਕਰ ਰਹੇ ਹਾਂ ਤੇ ਜੇ ਮੈਂ ਕਹਿੰਦਾ 5 ਲੱਖ ਰੁਪਏ ਦੇ ਏਸੀ ਲਵਾ ਦੇ ਇੱਥੇ ਯਾਰ। ਜਦੋਂ ਏਸੀ ਦੇਖ ਲਾ। ਸੜੇ ਹੀ ਪਏ ਸੀ ਤਾਂ। ਇੰਨੀ ਗਰਮੀ ਆ, ਉਹ ਕੈਂਸਰ ਦਾ ਮਰੀਜ਼ ਆ ਤੇ ਉੱਤੋਂ ਏਸੀ ਦਾ ਹਾਲ ਹੈ।
ਆ ਵੇਖ ਲਓ ਬੱਚਿਆਂ ਦਾ ਵਾਲ ਵੇਖ ਕੀ ਹਾਲ ਆ, ਕੀ ਮੋੜ ਲੱਗੀ ਕਰਨੀ ਹੈ ਠੀਕ।
ਆ ਦੇਖ ਲਓ, ਕੈਂਸਰ ਦੇ ਵਿਚਾਰੇ ਮਰੀਜ਼ ਆ ਤੇ ਪੱਖੀਆਂ ਝੱਲੀ ਜਾਂਦੇ ਆ। ਹਾਲਾਤ ਦੇਖ ਲਓ। ਆ ਬੇਬੇ, ਚੱਲਦੇ ਆ ਏਸੀ?
ਨਹੀਂ ਚੱਲਦੇ।
ਬੋਲੋ ਮਾੜਾ ਜਿਹਾ, ਨਹੀਂ ਚੱਲਦੇ।
ਉਹ ਤੁਹਾਡੀ ਖਾਤਰ ਹੀ ਆਏ ਆ ਅਸੀਂ, ਕੋਈ ਡਾਕਟਰ ਨਹੀਂ, ਤੁਹਾਡੀ ਖਾਤਰ ਅਸੀਂ ਆਵਾਜ਼ ਉਠਾਉਣ ਆਏ ਆ।
ਨਹੀਂ ਚੱਲਦੇ।
ਹਾਂ, ਤੇ ਤੁਹਾਡੀ ਖਾਤਰ ਹੀ ਇੱਥੇ ਬੋਲਣ ਆਏ ਆ।
ਨਹੀਂ ਚੱਲਦੇ।
ਸਾਰੇ ਬੰਦ ਆ, ਮੈਂ ਦੇਖਿਆ ਸਾਰੇ ਹੀ ਬੰਦ ਨੇ, ਕੋਈ ਏਸੀ ਨਹੀਂ ਚੱਲਦਾ ਇੱਥੇ।
ਨਹੀਂ ਚੱਲਦਾ ਜੀ।
ਕਿ ਪ੍ਰਬੰਧ ਅੱਛਾ ਨਹੀਂ ਸੀ ਇੱਥੋਂ ਦਾ। ਔਰ ਮੈਨੂੰ ਯਾਦ ਆ, ਅਸੀਂ ਵੀ ਕਿਹਾ ਸੀ ਆ ਕਿ ਰਾਜ ਬਹਾਦਰ ਅੱਛਾ ਕੰਮ ਨਹੀਂ ਕਰ ਰਿਹਾ। ਪਰ ਮੈਂ ਨਵੇਂ ਵੀਸੀ ਨੂੰ ਪੁੱਛਣਾ ਚਾਹੁੰਦਾ, ਕੀ ਹੋ ਰਿਹਾ ਜੀ ਉਹਦੇ ਪ੍ਰਬੰਧਨ 'ਚ? ਆ ਕੀ ਹੋ ਰਿਹਾ ਸਾਰਾ ਕੁਝ? ਕੁਝ ਵੀ ਨਹੀਂ।
ਮਹੱਲਾ ਕਲੀਨਿਕ, ਮਹੱਲਾ ਕਲੀਨਿਕ ਖੋਲ੍ਹਣ ਦਾ ਕੀ ਫਾਇਦਾ?
ਸਾਰੇ ਕੀਮੋ ਵਾਲੇ ਮਰੀਜ਼।
ਨਾਲੇ ਮਹੱਲਾ ਕਲੀਨਿਕ ਜਿਹੜਾ ਦੌਰਾ ਕਹਿ ਰਹੇ ਮਹੀਨਾ ਮਹੱਲਾ ਕਲੀਨਿਕ, ਇੱਥੇ ਤਾਂ ਡਾਕਟਰ ਪੂਰੇ ਨਹੀਂ, ਇੱਥੇ ਸੁਵਿਧਾ ਨਹੀਂ ਦੇ ਰਹੇ।
ਆ ਮਹੱਲਾ ਕਲੀਨਿਕ ਖੋਲ੍ਹਤੇ ਜੀ।
ਅਸੀਂ ਐਂ ਕਰ
ਆਏ ਸਿਹਤ ਸਹੂਲਤਾਂ ਐ ਕਰਦੇ ਆ, ਉਹ ਕਰਦੇ
ਆ ਜਿਹੜੇ ਐਗਜ਼ਿਸਟਿੰਗ ਹਸਪੀਟਲ ਨੇ, ਇਹਨਾਂ ਨੂੰ ਕਰ ਲਓ ਕੁਛ।
ਤਿੰਨ ਵਾਰ ਬਲੱਡ ਵੱਧਦਾ
ਮਰੀਜ਼ਾਂ ਦਾ।
ਮੇਰਾ ਵੱਧਦਾ ਦਾ ਖੁਦ।
ਅੱਛਾ।
ਫਿਰ ਬੋਤਲ ਬੰਦ ਕਰੀ ਦੀ ਏ, ਬਲੱਡ ਦਾ ਟੀਕਾ ਲਾ ਕੇ ਫਿਰ ਉਹ ਅੱਧਾ।
ਕੀਮੋ ਤਾਂ ਵੈਸੇ ਹੀ ਇੰਨੀ ਗਰਮ ਆ ਹਨਾ, ਲਾਉਂਦੇ ਆ।
ਫਿਰ ਉੱਤੋਂ ਗਰਮੀ ਹੈ।
ਤੇ ਉੱਤੇ ਕੋਈ ਪੱਖੇ ਵੀ ਤੁਸੀਂ ਦੇਖ ਲਓ, ਚਾਰ ਚੁਫੇਰੇ ਬੰਦ ਕਰੇ ਪਏ, ਏਸੀ ਸਾਰੇ ਬੰਦ ਆ।
ਹੁਣ ਕੀ ਕਰੀਏ, ਲੈਣਾ ਫਿਰ ਟਾਈਮ ਪਾਸ ਕਰਨਾ ਸੀ ਕਿੱਥੇ।
ਗਰੀਬ ਬੰਦੇ ਜੀ ਫਸੇ ਆ, ਇਲਾਜ ਮਹਿੰਗੇ, ਇਲਾਜ ਕਰਾ ਨਹੀਂ ਸਕਦੇ ਹੋਰ ਤਰ੍ਹਾਂ।
ਸਾਰੇ ਇਕੱਠੇ ਖਰਾਬ ਹੋ ਜਾਂਦੇ ਆ।
ਫਿਕਰ ਕਰੋਗੇ ਮਾੜੀ ਜਿਹੀ? ਕਿੱਧਰ? ਨਹੀਂ।
ਸਰ, ਮੈਨੂੰ ਇੱਕ ਗੱਲ ਦੱਸੋ, ਤੁਸੀਂ ਆਪਾਂ ਆਫਿਸ ਵਿੱਚ ਬੈਠ ਕੇ ਗੱਲ ਕਰਦੇ ਹਾਂ, ਤੁਹਾਡੀ ਇੱਕ ਇੱਕ ਗੱਲ ਦਾ ਤੁਹਾਨੂੰ ਜਵਾਬ ਮਿਲੇਗਾ।
ਇੱਕ ਵਾਰੀ ਤੁਸੀਂ ਹਾਲਾਤ ਤਾਂ ਦੇਖ ਲਓ।
ਸਰ, ਮੈਂ ਕੱਲ੍ਹ ਰਾਊਂਡ ਕਰਕੇ ਗਈ।
ਚਲੋ ਆਜੋ, ਬੈਠ ਜਾਂਦੇ ਹਾਂ, ਚਲੋ। ਪਹਿਲਾਂ ਉਹ ਲੈ ਲਈ ਮਾੜਾ ਜਿਹਾ ਮੈਡੀਕਲ ਕਾਲਜ।
ਅੰਦਰ ਦੇ ਹਾਲਾਤ ਤੁਹਾਨੂੰ ਦਿਖਾਏ ਆ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਫਰੀਦਕੋਟ ਦੇ ਹਸਪਤਾਲ ਦੇ। ਸਾਰੇ ਮਰੀਜ਼ਾਂ ਦੇ ਏਸੀ ਬੰਦ ਨੇ, ਜਿਨ੍ਹਾਂ ਦੇ ਵਿਚਾਰਿਆਂ ਦੇ ਕੀਮੋ ਲੱਗੀ ਹੈ ਕੈਂਸਰ ਦੀ। ਯਾਰ ਭਗਵੰਤ ਸਿਆਂ, 5-5 ਕਰੋੜ ਰੁਪਈਆ ਇੱਕ ਰੈਲੀ ਤੇ ਲਾਤਾ। ਉਹ ਇੱਕ ਰੈਲੀ ਤੇ 5 ਕਰੋੜ ਰੁਪਈਆ, ਬੱਸਾਂ ਤੇ ਖਰਚਾ, ਤੇਲ ਤੇ ਖਰਚਾ, ਸੋਸ਼ਲ ਮੀਡੀਆ ਤੇ ਖਰਚਾ, ਆਪਦੀਆਂ ਫੋਟੋਆਂ ਲਵਾਉਣ ਤੇ ਯਾਰ ਲੱਖਾਂ ਕਰੋੜਾਂ। ਆਹ ਜਿਹੜੇ ਤੜਫਦੇ ਆ ਵਿਚਾਰੇ ਕੀਮੋ ਲੱਗੀ ਵਾਲੇ ਮਰੀਜ਼, ਇਹਨਾਂ ਨੂੰ ਸੁੱਖ ਦਾ ਸਾਹ ਆ ਜੀ।
ਘੱਟੋ ਘੱਟ ਅਕਲ ਨੂੰ ਹੱਥ ਮਾਰੋ। ਜਿਹੜਾ ਪੈਸਾ ਤੁਸੀਂ ਬਰਬਾਦ ਕਰ ਰਹੇ ਹੋ ਪੰਜਾਬ ਦੇ ਖਜ਼ਾਨੇ 'ਚੋਂ ਪੈਸਾ ਤੁਸੀਂ ਰੈਲੀਆਂ ਤੇ, ਆਪਦੀਆਂ ਮਸ਼ਹੂਰੀਆਂ ਤੇ, ਬੋਰਡਾਂ ਤੇ, ਐਡਾਂ ਤੇ, ਚੈਨਲਾਂ ਨੂੰ ਖਰੀਦਣ ਤੇ ਪਾਣੀ ਨੂੰ ਵਹਾ ਰਹੇ ਆ, ਉਹੀ ਪੈਸਾ ਵਿਚਾਰੇ ਦੁਖਿਆਰੀ ਲੋਕਾਂ ਤੇ ਲਾ। ਤੈਨੂੰ ਕੋਈ ਅਸੀਸ ਦੇਣ, ਤੈਨੂੰ ਕੋਈ ਲੰਮੀ ਜ਼ਿੰਦਗੀ ਦੀ ਤੇਰੀ ਦੀ ਕਾਮਨਾ ਕਰਨ, ਹੋ ਸਕਦਾ ਤੈਨੂੰ ਦੁਬਾਰੇ ਇਹੀ ਲੋਕ ਵਿਚਾਰੇ ਮੁੱਖ ਮੰਤਰੀ ਬਣਾ ਦੇਣ। ਇਹਨਾਂ ਦੀ ਸੁਣਾ ਕੇ ਫਰਿਆਦ ਜਿਹੜੇ ਤੜਫਦੇ ਆ, ਇੰਨੀ ਹੀਟ ਆ ਕੀਮੋ 'ਚ, ਵਾਲ ਝਾੜ ਦਿੰਦੀ ਐ, ਸਾਰਾ ਸਰੀਰ ਸੁਕਾ ਦਿੰਦੀ ਐ, ਤੇ ਉਹ ਤੜਫਦੇ ਨੇ ਪਏ ਯਾਰ ਪੱਖਿਆਂ 'ਚ ਇਕੱਲੇ, ਪੱਖੇ ਵੀ ਤੱਤੀ ਹਵਾ ਮਾਰਦੇ ਆ, ਚਾਰ ਚੁਫੇਰੋਂ ਕਮਰੇ ਬੰਦ ਆ, ਏਸੀ ਤੁਹਾਡੇ ਮੱਚੇ ਪਏ। ਸ਼ਰਮ ਕਰੋ, ਮਾੜੀ ਮੋਟੀ ਸ਼ਰਮ ਕਰੋ, ਬਦਲਾਅ ਵਾਲੇ ਸ਼ਰਮ ਕਰੋ। ਉਹ ਇਨਕਲਾਬੀਓ, ਖੌਤੀਓ, ਜਾਲੀਓ, ਕਹਿੰਦੇ ਹਰਿਆਣੇ ਸਰਕਾਰ ਬਣਾਉਣੀ ਐ, ਆਹ ਤਾਂ ਸਾਂਭ ਲਾ ਪੰਜਾਬ ਨੂੰ।